ਗੋਡਿਆਂ ਦਾ ਗਰੀਸ ਖਤਮ ਹੋ ਜਾਵੇ ਜਾਂ ਫਿਰ ਗੋਡਿਆਂ ਦੇ ਵਿੱਚ ਗੈਪ ਘਟ ਜਾਵੇ, ਐਗਜ਼ਾਮਪਲ ਦੇ ਤੌਰ ਤੇ ਤੁਹਾਨੂੰ ਸਮਝਾਉਣ ਲੱਗੇ ਹਾਂ। ਇਹ ਹੈਗਾ ਇੱਕ ਨਾਰਮਲ ਗੋਡਾ। ਜਦੋਂ ਆਪਾਂ 25-26 ਸਾਲ ਦੇ ਹੁੰਨੇ ਆ, ਆਪਣੇ ਮਾਸ ਇੰਨਾ ਟਾਈਟ ਹੁੰਦਾ ਔਰ ਇੰਨਾ ਗੈਪ ਹੁੰਦਾ ਆਮ ਗੋਡਿਆਂ ਦੇ ਵਿੱਚ। ਜਿਉਂ-ਜਿਉਂ ਉਮਰ ਵੱਧਦੀ ਹੈ, ਕਸਰਤ ਨਹੀਂ ਕਰਦੇ, ਆਪਣੇ ਗੋਡੇ ਇਦਾਂ ਹੋ ਜਾਂਦੇ ਆ। ਤੁਸੀਂ ਦੇਖੋ, ਇਹਦੇ ਵਿੱਚ ਗੈਪ ਹੈ ਜੋ ਬਿਲਕੁਲ ਹੀ ਘਟ ਗਿਆ। ਜਦੋਂ ਲੱਤ ਸਿੱਧੀ ਕਰਾਂਗੇ, ਹੱਡੀਆਂ ਆਪਸ ਦੇ ਵਿੱਚ ਟਕਰਾਉਣਗੀਆਂ ਔਰ ਆਪਣੇ ਦਰਦ ਸ਼ੁਰੂ ਹੋਏਗਾ। ਸੋ ਘਬਰਾਉਣਾ ਨਹੀਂ, ਆਸਾਨ ਕਸਰਤਾਂ ਨੇ, ਤੁਸੀਂ ਅਗਰ ਇਹ ਘਰ ਦੇ ਵਿੱਚ ਕਰੋਗੇ ਤਾਂ ਤੁਸੀਂ ਆਰਾਮ ਪਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Dr.Gursher Singh. ਪਹਿਲੀ ਐਕਸਰਸਾਈਜ਼ ਆਪਾਂ ਕੀ ਕਰਾਂਗੇ? ਪਟੈਲਰ ਗਲਾਈਡ ਕਰਾਂਗੇ। ਪਟੈਲਰ ਗਲਾਈਡ ਮਤਲਬ ਚੱਪਣੀ ਨੂੰ ਆਪਾਂ ਅੱਗੇ ਪਿੱਛੇ ਹਿਲਾਉਣਾ ਇਦਾਂ 15 ਤੋਂ 20 ਵਾਰ ਔਰ ਫਿਰ ਸਾਈਡ ਤੇ ਕਰਨਾ 15 ਤੋਂ 20 ਵਾਰ, ਇਸ ਦੇ 5 ਸੈੱਟ। ਦੂਸਰੀ ਕਸਰਤ ਕੀ ਹੈ? ਹੀਲ ਸਲਾਈਡ। ਅੱਡੀ ਘੜੀਸ ਕੇ ਆਵਾਂਗੇ ਔਰ ਅੱਡੀ ਘੜੀਸ ਕੇ ਜਾਵਾਂਗੇ, ਅੱਡੀ ਘੜੀਸ ਕੇ ਆਵਾਂਗੇ, ਅੱਡੀ ਘੜੀਸ ਕੇ ਜਾਵਾਂਗੇ। 15 ਤੋਂ 20 ਵਾਰ ਕਰਨਾ, ਇਸ ਦੇ ਲਾਓ 5 ਸੈੱਟ। ਉਸ ਤੋਂ ਨੈਕਸਟ ਜਿਹੜੀ ਕਸਰਤ ਹੈ, ਆਪਾਂ ਇੱਦਾਂ ਬੈਠ ਜਾਂਗੇ ਔਰ ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ ਆ। ਇੱਥੇ ਆਪਾਂ 5 ਸੈਕਿੰਡ ਹੋਲਡ, ਫਿਰ ਰਿਲੈਕਸ। ਇਸ ਦੇ 10 ਸੈੱਟ ਇੱਧਰ, 10 ਸੈੱਟ ਇੱਧਰ। ਹੁਣ ਜਿਹੜੀ ਉਦੋਂ ਅਗਲੀ ਕਸਰਤ ਹੈ, ਤੁਹਾਨੂੰ ਇੱਕ ਪਿੱਲੋ ਚਾਹੀਦਾ ਹੋਏਗਾ। ਇਸ ਨੂੰ ਤੁਸੀਂ ਬਿਲਕੁਲ ਆਪਣੇ ਗੋਡੇ ਦੇ ਥੱਲੇ ਰੱਖ ਦੇਣਾ ਇਦਾਂ ਕਰਕੇ ਔਰ ਇਸ ਨੂੰ ਦਬਾਉਣਾ ਔਰ ਲੱਤ ਉੱਪਰ ਚੱਕਣੀ, ਪੈਰ ਅੰਦਰ ਮੋੜਨਾ। ਇੱਥੇ 10 ਸੈਕਿੰਡ ਹੋਲਡ, ਫਿਰ ਵਾਪਸ, ਇਸ ਦੇ 10 ਸੈੱਟ। ਸਾਰੀਆਂ ਕਸਰਤਾਂ ਕਰੋ। ਗੋਡੇ ਦਰਦ ਹੈ ਜੋ ਤੁਹਾਡੇ ਜਾਂ ਗੋਡਿਆਂ ਦਾ ਗੈਪ ਘਟਿਆ ਹੈ, ਗਰੀਸ ਘਟਿਆ ਹੈ, ਬਹੁਤ ਜਲਦੀ ਵਧਣ ਵਾਲਾ ਹੈ। ਸਤਿ ਸ਼੍ਰੀ ਅਕਾਲ ਜੀ।